ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸੁਣਨੇ ਆਏ ਗੁਰਬਾਣੀ ਸ਼ਬਦ।
ਮੰਨ ਲਓ ਤੁਹਾਡਾ ਨਾਮ ਹੈ ਗੁਰਮੁਖ ਸਿੰਘ
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਤੇ ਮੈਂ ਪੁੱਠਾ ਲੈ ਦੇਵਾਂ, ਗੁੱਸਾ ਕਰੋਗੇ ਕਿ ਨਹੀਂ? ਇਹ ਕਰਮ ਨਾਮ ਨੇ ਵਾਹਿਗੁਰੂ ਦੇ। ਤੁਸੀਂ ਸੰਥਿਆ ਨਹੀਂ ਕੀਤੀ, ਤੁਸੀਂ ਬਾਣੀ ਨਹੀਂ ਪੜ੍ਹੀ, ਤੁਸੀਂ ਅਧਿਆਤਮਕ ਵਿੱਦਿਆ ਨਹੀਂ ਪੜ੍ਹੀ, ਤੋ ਜਦੋਂ ਗਲਤ ਨਾਮ ਲਓਗੇ ਤੇ ਜਿਹਦਾ ਨਾਮ ਹੈ ਉਹਨੂੰ ਗਿਲਾ ਤੇ ਹੁੰਦਾ।
ਵਾਹਿਗੁਰੂ ਵਾਹਿਗੁਰੂ।
ਇਹ ਗੱਲ ਵੱਖਰੀ ਹੈ ਵੀ ਸਾਡੇ ਵਰਗਾ ਉਹ ਵੈਰ ਕਮਾਉਣ ਵਾਲਾ ਵਾਹਿਗੁਰੂ ਨਹੀਂ ਹੈ, ਉਹਦਾ ਸੁਭਾਅ ਕੁਝ ਨਿਰਾਲਾ ਹੈ।
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਜਿਵੇਂ ਬੱਚੇ ਦੀਆਂ ਗਲਤੀਆਂ ਮਾਈ ਮਾਫ ਕਰਦੀ ਹੈ, ਮਾਂ ਗਲ ਨਾਲ ਲਾਉਂਦੀ ਹੈ, ਬਖਸ਼ ਦਿੰਦਾ। ਆਪਾਂ ਪਾਠ ਕਰਕੇ ਅਰਦਾਸ ਕਰਦੇ ਹਾਂ ਨਾ ਵੀ ਲਗਾ ਮਾਤਰਾਂ ਦੀ ਗਲਤੀ ਬਖਸ਼ ਦਿੰਦਾ ਹੈ। ਪਰ ਅਸੀਂ ਗਲਤੀ ਕਰੀਏ ਹੀ ਕਿਉਂ?
ਵਾਹਿਗੁਰੂ
ਵਿੱਦਿਆ ਪੜ੍ਹੀਏ, ਅਧਿਆਤਮਕ ਪੱਖ ਨੂੰ ਮਜ਼ਬੂਤ ਕਰੀਏ, ਸੰਥਿਆ ਲਈਏ।
ਵਾਹਿਗੁਰੂ।
ਤੇ ਜੇ ਸਹਿ ਸੁਭਾਅ ਕਿਸੇ ਮੂੰਹੋਂ ਬਾਣੀ ਦਾ ਕੋਈ ਅਲਫਾਜ਼ ਗਲਤ ਨਿਕਲਦਾ ਹੈ ਤੇ ਤਲਵਾਰ ਨਾ ਚੁੱਕੀ ਫਿਰਿਆ ਕਰੀਏ ਜੀ ਬੇਅਦਬੀ ਹੋ ਗਈ ਬਾਣੀ ਦੀ।
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਇਹ ਬੇਅਦਬੀ ਨਹੀਂ ਹੁੰਦੀ, ਇਹ ਤੇ ਭੁੱਲ ਹੋਈ ਹੈ। ਗੁਰੂ ਪਰਮੇਸ਼ਰ ਤੋਂ ਬਿਨਾਂ ਸਾਰਿਆਂ ਕੋਲੋਂ ਹੋ ਜਾਂਦੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਅੱਛਾ, ਮਾੜੀ ਜੀ ਭੁੱਲ ਹੋਵੇ ਤੇ ਭੱਜੇ ਜਾਣਗੇ ਅਕਾਲ ਤਖਤ ਸਾਹਿਬ ਤੇ, ਸਿੰਘ ਸਾਹਿਬ ਜੀ ਛੇਕ ਦਿਓ ਇਹਨੂੰ।
ਵਾਹਿਗੁਰੂ ਵਾਹਿਗੁਰੂ।
ਤੇ ਸਿੰਘ ਸਾਹਿਬ ਪੁੱਛਣ ਜੀ ਕੀ ਹੋਇਆ ਹੈ? ਉਹ ਬਾਣੀ ਦੀ ਇੱਕ ਪੰਕਤੀ ਗਲਤ ਪੜ੍ਹ ਦਿੱਤੀ। ਉਹ ਭਾਈ ਜੀ ਬਾਣੀ ਬਦਲੀ ਥੋੜਾ ਹੈ ਅਗਲੇ ਨੇ,
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਕੰਠ ਬਾਣੀ ਹੈ, ਮੂੰਹੋਂ ਨਿਕਲ ਗਿਆ ਗਲਤੀ ਦੇ ਨਾਲ। ਬੰਦਾ ਭੁੱਲਦਾ ਹੀ ਰਹਿੰਦਾ ਹੈ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਨਾਲੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਛੇਕਣ ਦੀ ਮਰਿਆਦਾ ਹੈ ਉਹ ਇਹ ਨਹੀਂ ਹੈ ਵੀ ਬਾਣੀ ਗਲਤ ਪੜ੍ਹੀ ਗਈ ਛੇਕ ਦਿਓ, ਕੋਈ ਮੇਰੇ ਆਖੇ ਨਾ ਲੱਗਾ ਤੇ ਛੇਕ ਦਿਓ, ਕੋਈ ਤੁਹਾਡੇ ਆਖੇ ਨਾ ਲੱਗਾ ਤੇ ਛੇਕ ਦਿਓ।
ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਅਕਾਲ ਤਖਤ ਸਾਹਿਬ ਤੋਂ ਉਹਨੂੰ ਛੇਕਿਆ ਜਾਂਦਾ ਹੈ ਜਿਹੜਾ ਗੁਰਬਾਣੀ ਬਦਲੇ, ਗੁਰੂ ਦੀ ਸ਼ਾਨ ਦੇ ਉਲਟ ਬੋਲੇ। ਨਿੱਜੀ ਵੈਰ ਵਿਰੋਧ ਕਰਕੇ ਨਹੀਂ ਛੇਕੀਦਾ ਕਿਸੇ ਨੂੰ। ਹੁਣ ਬੁੱਢਾ ਦਲ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਰਹੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਰਹੇ।
ਵਾਹਿਗੁਰੂ ਵਾਹਿਗੁਰੂ।
12 ਮਿਸਲਾਂ ਦਾ ਆਪਸ 'ਚ ਝਗੜਾ ਸੀ। ਚਾਹੇ ਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨੁਲ ਕੌਮ ਦਾ ਦਰਜਾ ਮਿਲਿਆ ਹੋਇਆ ਸੀ ਵੀ 12 ਮਿਸਲਾਂ ਦੇ ਉੱਤੋਂ ਦੀ ਇਹਨਾਂ ਦਾ ਸਤਿਕਾਰ ਜ਼ਰੂਰ ਕਰੋ, ਸਿੱਖਾਂ ਦਾ ਆਗੂ ਹੈ।
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਇੱਕ ਦਿਨ ਨਾ ਜੰਗਲ ਪਾਣੀ ਚਲੇ ਗਏ ਇਕੱਲੇ, ਗਾਂਡੀਵ ਸੂਰਮੇ ਸਨ, ਡਰ ਕਿਹਦਾ।
ਵਾਹਿਗੁਰੂ
ਉਧਰੋਂ ਕਿਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਭਰਾਵਾਂ ਨੇ ਇਹਨਾਂ ਨੂੰ ਫੜ ਲਿਆ, ਲੈ ਗਏ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦੇ ਦਰਬਾਰ ਵਿੱਚ।
ਵਾਹਿਗੁਰੂ।
ਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਆਂਦੇ ਵੀ ਮੈਦਾਨੇ ਜੰਗ 'ਚ ਟੱਕਰਾਂਗੇ, ਸਾਡਾ ਵੱਡਾ ਜਰਨੈਲ ਹੈ, ਇੱਦਾਂ ਨਹੀਂ ਬੰਨ੍ਹ ਕੇ ਲਿਆਈਦਾ।
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਕਿੰਨਾ ਝਗੜਾ ਰਿਹਾ ਮਿਸਲਾਂ 'ਚ। ਬਾਬਾ ਜੱਸਾ ਸਿੰਘ ਆਹਲੂਵਾਲੀਆ ਦਿੱਲੀ ਦੇ ਤਖਤ ਤੇ ਬਹਿ ਗਏ। ਬਾਬਾ ਜੱਸਾ ਸਿੰਘ ਰਾਮਗੜੀਆ ਕਹਿੰਦੇ ਮੈਂ ਨਹੀਂ ਮੰਨਦਾ।
ਵਾਹਿਗੁਰੂ ਵਾਹਿਗੁਰੂ।
ਬਾਬਾ ਜੱਸਾ ਸਿੰਘ ਆਹਲੂਵਾਲੀਆ ਤਖਤ ਤੋਂ ਉੱਤਰ ਆਏ ਵੀ ਝਗੜਾ ਨਹੀਂ ਕਰਨਾ। ਦਿੱਲੀ ਦਾ ਤਖਤ ਹੀ ਧੂ ਕੇ, ਸਿਲ ਧੂ ਕੇ ਬਾਬਾ ਜੱਸਾ ਸਿੰਘ ਰਾਮਗੜੀਆ ਰਾਮਗੜੀਆਂ ਦੇ ਬੁੰਗੇ ਲੈ ਆਇਆ ਅੰਮ੍ਰਿਤਸਰ।
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਜਿਹੜੀ ਸਿਲ ਤੇ ਬਹਿ ਕੇ ਕਦੇ ਔਰੰਗਜ਼ੇਬ ਨੇ ਐਲਾਨ ਕੀਤਾ ਸੀ ਗੁਰੂ ਤੇਗ ਬਹਾਦਰ ਦੇ ਕਤਲ ਦਾ, ਉਹ ਸਿਲ ਹੀ ਅੰਮ੍ਰਿਤਸਰ ਪਈ ਹੈ ਸਾਡੇ ਕੋਲ। ਤੇ ਹੁਣ ਬਾਬਾ ਜੱਸਾ ਸਿੰਘ ਆਹਲੂਵਾਲੀਆ ਆਂਹਦੇ ਵੀ ਮੈਂ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ, ਮੈਨੂੰ ਬੰਦੀ ਬਣਾ ਲਿਆ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਭਰਾਵਾਂ ਨੇ, ਮੈਂ ਸਾਰੇ ਹੀ ਪੰਥ ਚੋਂ ਛੇਕ ਦਾਂਗਾ।
ਵਾਹਿਗੁਰੂ ਵਾਹਿਗੁਰੂ।
ਕਿੱਦਾਂ ਛੇਕ ਦੇਵੇਗਾ? 11 ਮਿਸਲਾਂ ਦੇ ਜਥੇਦਾਰ ਨੱਕ ਮੂੰਹ ਚੜਾਉਂਦੇ ਰਹੇ, ਮੈਂ ਦਿੱਲੀ ਦੇ ਤਖਤ ਤੇ ਬੈਠਾ ਸਾਂ, ਮੈਂ ਛੇਕਣ ਲੱਗਾ ਬਾਬਾ ਜੱਸਾ ਸਿੰਘ ਰਾਮਗੜੀਏ ਨੂੰ, ਕਿੱਦਾਂ ਛੇਕ ਦਓਗੇ?
ਬਹੁਤ ਸੋਹਣੇ ਭਾਈ ਜੀ ਦੇ ਸ਼ਬਦ ਨੇ, ਬਹੁਤ ਹੀ ਸੋਹਣੇ।
ਕਿਧਰੇ ਕੋਈ ਹੋਰ ਉਪਦੇਸ਼ ਆਇਆ ਹੈ, ਕਿਸੇ ਨੇ ਨਹੀਂ ਮੰਨਿਆ, ਕਹਿ ਦੇਣਾ ਇਹਨੂੰ ਛੇਕ ਦਿਓ। ਮੈਂ ਇੱਕ ਉਦਾਹਰਣ ਦਿੰਦਾ।
ਵਾਹਿਗੁਰੂ
ਅਕਾਲ ਤਖਤ ਸਾਹਿਬ ਦਾ ਸਿਧਾਂਤ ਗੁਰ ਸਿਧਾਂਤ ਨੂੰ ਪ੍ਰਫੁੱਲਤ ਰੱਖਣ ਲਈ ਹੈ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ subscribe ਜ਼ਰੂਰ ਕਰਿਓ।